ਅ, ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ ਸਾਲ ਵੀ ਜਿਹੜੀ ਇਹ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ, ਉਹਦੇ ਵਿੱਚ ਪੰਜਾਬ ਦੇ ਵਿੱਚ ਘੱਟੋ ਘੱਟ ਨਹੀਂ ਤਿੰਨ ਲੱਖ ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਔਰ ਮੈਂ ਇਹ ਗੱਲ ਮਹਿਸੂਸ ਕਰ ਰਿਹਾ ਵੀ ਜਿਹੜਾ ਐਰਕੀ ਸਾਡੀਆਂ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਬੱਚੇ ਖੇਡਣ ਗਏ ਆ, ਚਾਹੇ ਹਾਕੀ ਹੋ ਗਈ, ਹੋਰ ਵੀ ਗੇਮਾਂ ਹੋ ਗਈਆਂ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੇ ਕਾਫੀ ਆਪਣਾ ਜਿਹੜਾ ਰੋਲ ਅਦਾ ਕੀਤਾ। ਔਰ ਪੰਜਾਬ ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਨਸ਼ਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਸੀ, ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ। ਔਰ ਇਹ ਸਾਡਾ ਮੇਨ ਮਕਸਦ ਜਿਹੜਾ ਹੈ, ਪੰਜਾਬ ਨੂੰ ਜਿਹੜਾ ਜਵਾਨੀ ਨੂੰ ਪੰਜਾਬ ਦੀ ਨੂੰ ਸਾਂਭਣਾ, ਆਉਣ ਵਾਲਾ ਪੰਜਾਬ ਦਾ ਫਿਊਚਰ ਜਿਹੜਾ ਭਵਿੱਖ ਆ, ਉਹਨੂੰ ਤਗੜੇ ਹੋ ਕੇ ਇੱਕ ਪੰਜਾਬ ਦਾ ਨਾਮ ਰੋਸ਼ਨ ਕਰਾਉਣਾ। ਔਰ ਮੈਨੂੰ ਮਾਣ ਦੀ ਔਰ ਖੁਸ਼ੀ ਦੀ ਗੱਲ ਇਹ ਹੈ ਮੇਰੇ ਵਾਸਤੇ, ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਆ ਵੀ ਆਪਾਂ ਜਿਹੜਾ ਆਪਣਾ ਅ, ਬੱਚੇ ਨੇ ਜਿਹੜੇ, ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ, ਤਾਂ ਜੋ ਕਿ ਇਹ ਖੇਡਾਂ ਵੱਲ ਨੂੰ ਇੰਨੇ ਕੁ ਅ, ਵਧੀਆ ਆਪਣੇ ਰੁਝਾਨ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ ਪੰਜਾਬ ਦੀ ਤਰੱਕੀ ਵੀ ਜਿਹੜੀ ਨਾਲ ਰਵੇ।
ਇਹ ਜੋ ਪਿਛਲੇ ਸਾਲ ਵੀ ਵਤਨ ਪੰਜਾਬ ਦੀਆਂ ਖੇਡਾਂ ਕਰਵਾਈਆਂ ਗਈਆਂ ਸੀ ਔਰ ਟਾਰਚ ਮਾਰਚ ਕੱਢਿਆ ਗਿਆ ਸੀ, ਉਹਦੇ ਨਾਲ ਕਿੰਨਾ ਕੁ ਫਰਕ ਸਮਝਦੇ ਬੱਚਿਆਂ ਦਾ ਕਿੰਨਾ ਕੁ ਰੁਝਾਨ ਵਧਿਆ?
ਹੂੰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਦੇ ਅੱਗੇ ਸੈਕਿੰਡ ਰਹਿ ਗਏ ਉਹਨਾਂ ਦਾ ਯਾਰ ਕੀ ਮਨ ਆ ਵੀ ਆਪਾਂ ਫਸਟ ਆਉਣਾ ਜੀ। ਜਿਹੜੇ ਫਸਟ ਵਾਲੇ ਨੇ ਉਹਨਾਂ ਨੂੰ ਇਹ ਆ ਵੀ ਆਪਾਂ ਪੋਜੀਸ਼ਨ ਸੰਭਾਲ ਕੇ ਰੱਖਣੀ ਹੈ। ਜਿਹੜੇ ਥਰਡ ਵਾਲੇ ਨੇ ਉਹ ਚਾਹੁੰਦੇ ਨੇ ਵੀ ਆਪਾਂ ਫਸਟ ਆਉਣਾ। ਸੋ ਅੱਗੇ ਨਾਲੋਂ ਕੰਪੀਟੀਸ਼ਨ ਜਿਹੜਾ ਵਾ ਉਹ ਖੇਡਾਂ ਦਾ ਚੱਲ ਪਿਆ, ਜਿਹੜਾ ਕਿ ਅੱਗੇ ਖੇਡਾਂ ਦਾ ਕੰਪੀਟੀਸ਼ਨ ਖਤਮ ਹੋ ਗਿਆ ਸੀ। ਬੱਚੇ ਜਿਹੜੇ ਸੀ ਉਹਨਾਂ ਵੱਲ ਇੰਨਾ ਫੋਕਸ ਨਹੀਂ ਸੀ ਦਿੱਤਾ ਜਾ ਰਿਹਾ। ਆ ਹੁਣ ਜਿਹੜੀ ਹਾਕੀ ਦੀ ਟੀਮ ਆ ਜਿਹੜੀ ਜਿੱਤ ਕੇ ਆਈ ਆ, ਮੈਂ ਕਹਿ ਸਕਦਾ ਉਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਨੇ ਇੱਕ ਇੱਕ ਪਲੇਅਰ ਨੂੰ ਕਰੋੜ ਕਰੋੜ ਰੁਪਈਆ ਦਿੱਤਾ, ਪਲੱਸ ਜੇ ਕਰੋੜ ਕਰੋੜ ਦਿੱਤਾ ਤੇ ਨੌਕਰੀਆਂ ਵੀ ਨਾਲ ਹੋਣਗੀਆਂ। ਸੋ ਸਾਡਾ ਇਹ ਕਨਸੈਪਟ ਇਹ ਆ ਵੀ ਪੰਜਾਬ ਦਾ ਜਿਹੜਾ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੀਆਂ ਖੇਡਾਂ ਜੇ ਆਪਾਂ ਵਧੀਆ ਲੈਵਲ ਤੇ ਖੇਡਦੇ ਆ ਤੇ ਕੱਲ੍ਹ ਨੂੰ ਸਰਕਾਰ ਸਪੋਰਟ ਵੀ ਕਰਦੀ ਆ ਤੇ ਪਿਆਰ ਵੀ ਕਰਦੀ ਆ।
ਸੀ ਖੇਡਾ ਵਤਨ ਪੰਜਾਬ ਦੀਆਂ ਤਹਿਤ ਪੰਜਾਬ ਸਰਕਾਰ ਨੇ ਇੱਕ ਅਵੇਅਰਨੈਸ ਟਾਰਚ ਰੈਲੀ ਸਟਾਰਟ ਕੀਤੀ ਹੈ। ਵੱਧ ਚੜ੍ਹ ਕੇ ਬੱਚਿਆਂ ਨੇ ਇਹਦੇ ਵਿੱਚ ਹਿੱਸਾ ਲਿੱਤਾ ਹੈ। ਲੁਧਿਆਣੇ ਤੋਂ ਸਟਾਰਟ ਹੋਈ ਹੈ, ਵੀਹ ਤਰੀਕ ਨੂੰ ਸਟਾਰਟ ਹੋਈ ਹੈ, ਅੱਜ ਸਾਡੇ ਕੋਲ ਗੁਰਦਾਸਪੁਰ ਪਹੁੰਚੀ ਹੈ ਜੀ। ਇਸ ਤੋਂ ਬਾਅਦ ਇੱਥੇ ਅੱਜ ਸਟੇ ਹੋਏਗਾ, ਨੈਕਸਟ ਮੂਵ ਕਰਨਗੇ ਇਹ ਪਠਾਨਕੋਟ, then to Jalandhar. ਸੋ ਇਸ ਰੈਲੀ ਦੇ ਤਹਿਤ ਸਾਰਿਆਂ ਨੂੰ, ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ ਹੈ ਕਿ ਖੇਡਾਂ ਨੂੰ ਆਪਣੀ ਦਿਨਚਰਿਆ ਦਾ, ਆਪਣੀ ਲਾਈਫ ਦਾ ਇੱਕ ਹਿੱਸਾ ਬਣਾਓ, ਤਾਂ ਜੋ ਸਾਡਾ ਜਿਹੜਾ ਯੂਥ ਹੈ ਉਹਨੂੰ ਆਪਾਂ ਸਹੀ ਦਿਸ਼ਾ ਦੇ ਸਕੀਏ, ਨਸ਼ਿਆਂ ਤੋਂ ਦੂਰ ਰੱਖ ਸਕੀਏ ਤੇ ਸਾਡਾ ਯੂਥ ਹੀ ਸਾਡਾ ਫਿਊਚਰ ਹੈ।
ਤੇ ਪਿਛਲੇ ਸਾਲ ਵੀ ਇਸੇ ਤਰ੍ਹਾਂ ਦੀ ਟਾਰਚ ਕੱਢੀ ਗਈ ਸੀ, ਕੀ ਲੱਗਦਾ ਕਿੰਨਾ ਕੁ ਰਿਸਪਾਂਸ ਔਰ ਕਿੱਦਾਂ ਦਾ ਰਿਸਪਾਂਸ ਮਿਲਿਆ?
ਜੀ, ਬਹੁਤ ਬਹੁਤ ਵਧੀਆ ਰਿਸਪੌਂਸ ਮਿਲਿਆ। ਪਿੰਡਾਂ 'ਚ ਕਈ ਬੱਚਿਆਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਿਆ ਤੇ ਜਗ੍ਹਾ ਜਗ੍ਹਾ ਅਸੀਂ ਸਟੇਡੀਅਮ ਬਣਾਏ ਹੈ ਤੇ ਬੱਚੇ ਉਹਦਾ ਬਿਲਕੁਲ ਸਦਉਪਯੋਗ ਕਰ ਰਹੇ ਨੇ।
ਮਕਸਦ ਇਹਦਾ ਹੈ ਵੀ ਨੌਜਵਾਨਾਂ ਨੂੰ ਸਪੋਰਟਸ ਦੇ ਪ੍ਰਤੀ ਅਵੇਅਰ ਕਰਨਾ, ਤਾਂ ਕਿ ਜਿਵੇਂ ਸਾਡੇ ਅਸੀਂ ਪਿਛਲੇ ਵੇਖੀਏ, ਸਾਡੇ ਦੋ ਸਾਲਾਂ ਸਾਡਾ ਓਲੰਪਿਕ ਮੈਡਲ ਆ ਰਿਹਾ, ਇਹ ਸਿਰਫ ਉਹਨਾਂ ਦੀ ਬਦੌਲਤ ਹੀ ਹੈ, ਕਿਉਂਕਿ ਜਿੰਨਾ ਜਿੰਨਾ ਚਿਰ ਸਾਡਾ ਗਰਾਸ ਰੂਟ 'ਤੇ ਕੰਮ ਨਹੀਂ ਹੋਊਗਾ, ਓਨਾ ਚਿਰ ਸਾਡੀ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਨਹੀਂ ਰਹਿ ਸਕਦੇ। ਸੋ ਖੇਡਾਂ ਵਤਨ ਪੰਜਾਬ ਦੀਆਂ ਦਾ ਇੱਕ ਜ਼ਰੀਆ ਆ ਸਪੋਰਟਸ ਨੂੰ ਪਿੰਡਾਂ ਪਿੰਡ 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 ਤੱਕ ਲੈ ਕੇ ਜਾਣਾ, ਤਾਂ ਕਿ ਸਪੋਰਟਸ ਪ੍ਰਮੋਟ ਹੋਵੇ, ਖੇਡਾਂ ਪ੍ਰਮੋਟ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਵੀ ਨੌਜਵਾਨ ਜਿਹੜੇ ਨੌਕਰੀ ਦੀ ਨ- ਫਿਕਰ ਹੁੰਦਾ, ਤੇ ਸਪੋਰਟਸ ਇੱਕ ਇਹੋ ਜਿਹੇ ਇਹੋ ਜਿਹਾ ਜ਼ਰੀਆ ਜਿੰਨਾ ਆਪਾਂ ਨੌਕਰੀ ਵੀ ਲੈ ਸਕਦੇ ਹਾਂ। ਸ- ਸਰਕਾਰ ਨੇ ਉਹਦੇ ਵਿੱਚ ਕੋਟਾ ਵੀ ਆਪਣਾ ਕੀਤਾ। ਜੇ ਆਪਾਂ ਪੀਸੀਐਸ ਅਫਸਰ ਦੀ ਗੱਲ ਕਰੀਏ, ਮੈਡਮ ਆਪਾਂ ਗੱਲ ਕਰਦੇ ਹਾਂ, ਤੇ ਉਹਦੇ ਵਿੱਚ ਵੀ ਸਾਡਾ ਕੋਟਾ ਸਪੋਰਟਸ ਦਾ। ਸੋ ਇਹੀ ਅਵੇਅਰਨੈਸ ਨੂੰ ਫੈਲਾਉਣ ਵਾਸਤੇ ਮਾਨ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਦਾ ਅੱਜ ਇਹ ਤੀਸਰਾ ਸੈਸ਼ਨ ਹੈ।
ਤੁਸੀਂ ਗਰਾਸ ਰੂਟ ਦੀ ਗੱਲ ਕੀਤੀ ਹੈ, ਗਰਾਸ ਰੂਟ ਦੇ ਉੱਤੇ ਕਿੰਨਾ ਕੁ ਰਿਸਪੌਂਸ ਇਸ ਚੀਜ਼ ਨਾਲ ਮਿਲਦਾ ਦਿਖਾਈ ਦੇ ਰਿਹਾ?
ਹਾਂਜੀ। ਵੈਸੇ ਬਲਾਕ ਲੈਵਲ ਤੋਂ ਸਾਡੀਆਂ ਗੇਮਾਂ ਸ਼ੁਰੂ ਹੁੰਦੀਆਂ ਨੇ। ਇਹਨਾਂ ਬਹੁਤ ਜ਼ਿਆਦਾ ਰਿਸਪੌਂਸ ਬੱਚਿਆਂ ਵਿੱਚ ਆ ਰਿਹਾ। ਬੱਚੇ ਮਾਪੇ ਆਪਣੇ ਆਪ ਨੂੰ ਰਜਿਸਟਰਡ ਵੀ ਕਰ ਰਹੇ ਨੇ ਖੇਡਾਂ ਵਿੱਚ, ਆਪਣੇ ਆਪ ਨੂੰ ਇਨਵੋਲਵ ਵੀ ਕਰ ਰਹੇ ਨੇ। ਪੇਰੈਂਟਸ ਵੀ ਬਹੁਤ ਅਵੇਅਰ ਹੋਏ ਇਹਨਾਂ ਕਰਕੇ ਵੀ ਸਰਕਾਰ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਗਿਆ ਤਾਂ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ।
ਖੇਡਾਂ ਦੀ ਗੱਲ ਕਰਦੇ ਹਾਂ, ਕਿਹੜੀ ਕਿਹੜੀਆਂ ਖੇਡਾਂ ਇਹ 'ਚ ਬੱਚਿਆਂ ਨੂੰ ਸਿੱਖਣ ਨੂੰ ਮਿਲਦੀਆਂ ਨੇ ਜਾਂ ਕਿਹੜੀ ਕਿਹੜੀ ਖੇਡਾਂ ਦੇ ਵਿੱਚ
ਖੇਡਾਂ ਵਤਨ ਪੰਜਾਬ।
ਖੇਡਾਂ ਵਤਨ ਪੰਜਾਬ ਦੀਆਂ ਵਿੱਚ ਜਿੰਨੀਆਂ ਸਾਡੀਆਂ ਇੰਟਰਨੈਸ਼ਨਲ ਲੈਵਲ ਤੇ ਖੇਡਾਂ ਨੇ, ਆਪਾਂ handball, football, volleyball, rugby, all type of game ਜਿਹੜੀ ਸਾਡੀਆਂ ਨੇ, ਸਾਡੀ ਅਕੋਰਡਿੰਗ ਟੂ ਸਪੋਰਟਸ ਪਾਲਿਸੀ ਆ, ਉਹ ਸਾਰੀਆਂ ਇਹਦੇ ਵਿੱਚ ਇਨਵੋਲਵ ਨੇ। ਔਰ ਸਾਡਾ ਇਹੀ ਮੈਸੇਜ ਆ, ਸਾਡਾ being a coach, being D S O, being director sports, ਜਾਂ ਵੀ ਇਹ ਮੈਕਸਿਮਮ ਬੱਚੇ ਜਿਹੜੇ ਆ ਨਾ ਖੇਡਾਂ ਵਿੱਚ ਆਪਣਾ ਭਾਗ ਲੈਣ, ਤਾਂ ਕਿ ਬੱਚੇ ਦੀ ਤੰਦਰੁਸਤੀ ਰਵੇ ਤੇ ਉਹ ਇੱਕ ਵਧੀਆ ਸਮਾਜ ਸਿਰਜਣ ਸਕਣ।
ਸੇਪੀ ਨੂੰ ਜਿਹੜੀ ਆ ਮਾਨ ਸਰਕਾਰ ਨੇ ਜਿਹੜੀ ਆ ਯੋਜਨਾ ਸ਼ੁਰੂ ਕੀਤੀ ਆ ਖੇਡਾਂ ਵਤਨ ਪੰਜਾਬ ਦੀਆਂ, ਇਹ ਬਹੁਤ ਵਧੀਆ ਆ। ਹਰ ਸਪੋਰਟਸਮੈਨ ਜਿਹੜਾ ਇਹ ਇਹਦੇ ਵਿੱਚ ਭਾਗ ਲੈਣਾ ਚਾਹੁੰਦਾ। ਜਿਹੜਾ ਸਾਡਾ ਸੈਂਟਰ ਆ ਘੁੰਮਣ ਕਲਾਂ ਦਾ, ਸਾਡੇ ਉੱਥੇ ਆਪਣਾ ਸੈਂਟਰ ਆ ਅਤੇ ਜਿੰਨੇ ਵੀ ਆ ਬੱਚੇ ਆ ਸਾਰੇ ਇਹਨਾਂ ਵਿੱਚ ਹਿੱਸਾ ਲੈਣਗੇ ਅਤੇ ਅੱਗੇ ਵਧਣਗੇ।